ਹਾਂਜੀ ਦੋਸਤੋ, ਕਿਵੇਂ ਹੋ ਸਾਰੇ ਤੁਸੀਂ? ਉਮੀਦ ਕਰਦਾ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਸਭ ਤੋਂ ਪਹਿਲਾਂ ਆ ਵੀਡੀਓ ਦੇਖਿਓ, ਫਿਰ ਆਪਾਂ ਇਹਨਾਂ ਦੇ ਫਨੀ ਜਿਹੇ ਕਮੈਂਟ ਪੜਾਂਗੇ। ਜੇਕਰ ਤੁਹਾਨੂੰ ਵੀਡੀਓ ਘੈਂਟ ਲੱਗੀ ਤਾਂ ਲਾਈਕ ਤੇ ਆਪਣਾ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਤੁਸੀਂ ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਵੀ ਸਬਸਕ੍ਰਾਈਬ ਕਰ ਲੈਣਾ। ਤੋ ਚੱਲੀਏ ਦੋਸਤੋ, ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ।
ਹਾਂਜੀ, ਮੇਰੀ ਵਾਈਫ।
ਮੈਂ ਸੋਹਣੀ ਲੱਗੀ
ਤਲਵਾਰਾਂ ਚੱਲਣੀਆਂ ਅੱਜ।
ਜਾਂਦੀ ਆ।
ਬਹੁਤ ਸੋਹਣੀ, ਤੈਨੂੰ ਸੋਹਣੀ
ਮੈਨੂੰ ਤੇਰਾ ਚਾਚਾ ਲੱਗਦਾ।
ਸੋਹਣੀ ਬਣਾਉਣਾ ਵਾ ਮੈਂ, ਕਮਾਈ ਕਾਹਦੇ ਲਈ
ਕੰਜਰ ਦਿਆ, ਇਦਾਂ ਲੱਗਦਾ ਜਿੱਦਾਂ ਛੋਟੇ ਭਰਾ ਨੂੰ ਸੂਟ ਪਵਾਤਾ ਹੋਵੇ।
ਕਰਦਾ ਮੈਂ ਤੇਰੇ ਲਈ ਕਮਾਈ ਕਰਦਾ ਵਾਂ।
ਤੇਰੀ ਕਮਾਈ ਦੀ ਲੋੜ ਹੀ ਨਹੀਂ, ਉਹ ਆਪ ਹੀ ਬਹੁਤ ਕਮਾ ਲੈਂਦੀ ਹੋਣੀ।
ਕੋਈ ਮਨਪਸੰਦ ਗਾਣਾ ਸੁਣਾ ਦਿਓ।
ਸੁਣਾ ਦਿੰਦੇ ਮੈਡਮ। ਜੇ ਦਿਲ ਤਾਂ ਪਾਗਲ ਹੈ, ਦੋ ਘੜੀਆਂ ਰੋ ਕੇ ਤਾਂ ਨਹੀਂ ਚੁੱਪ ਵੀ ਤਾਂ।
ਦਿਲ ਤਾਂ ਪਾਗਲ ਹੈ, ਤੇਰੇ ਜੂਤ ਫੇਲੇ ਚੁੱਪ ਵੀ ਤਾਂ ਕਰ ਜੂੰਗਾ।
ਯਾਰ, ਕੀ ਤੁਸੀਂ ਨਹੀਂ ਹਸਾਉਣਾ ਨਹੀਂ ਕਿਸੇ ਨੇ?
ਮੈਡਮ ਤਾਂ ਆਪ ਆਪਣਾ ਹਾਸਾ ਰੋਕ ਕੇ ਬੈਠੀ ਆ।
ਨੇ ਨਹੀਂ
ਦਿਲ ਤਾਂ ਪਾਗਲ ਹੈ, ਸੋਨੂੰ ਉਸਤਾਦ ਪਾਗਲ ਹੈ।
ਹਸਾਉਂਦਾ ਕੋਈ, ਉਹਨਾਂ ਨੂੰ ਗੁੱਸਾ ਆ ਜਾਣਾ। ਨਹੀਂ ਨਹੀਂ, ਕੋਈ ਨਹੀਂ ਹਸਾਉਂਦਾ, ਤੁਸੀਂ ਸੁਣਾ ਦਿਓ, ਸੁਣਾ ਦਿਓ, ਸੁਣਾ ਦਿਓ, ਸੁਣਾ ਦਿਓ।
ਦੋ ਘੜੀਆਂ ਰੋ ਕੇ ਤਾਂ ਨਹੀਂ ਚੁੱਪ ਵੀ ਤਾਂ ਕਰ ਜਾਊਂਗਾ।
ਇਹ ਗਾਣਾ ਕਰਨ ਔਜਲੇ ਦਾ ਥੋੜੀ ਆ, ਬਲਕਾਰ ਅਣਖੀਲੇ ਦਾ।
कर मेरे को मेरे को जानता नहीं है।
ਦਿਲ ਤਾਂ ਪਾਗਲ ਹੈ, ਦੋ ਘੜੀਆਂ
ਇਹਨੂੰ ਭੈਣ ਦੇ ਲੋੜੇ ਨੂੰ ਨਹਾਉਣ ਧੋਣ ਵੀ ਸਿਖਾਓ ਕੋਈ।
ਵੀ ਤਾਂ ਰੋ ਕੇ ਤਾਂ ਨਹੀਂ ਚੁੱਪ ਵੀ ਤਾਂ ਕਰ ਜੂੰ।
ਭਰਾਵਾ, ਰੱਬ ਦਾ ਵਾਸਤਾ, ਤੂੰ ਚੁੱਪ ਕਰ ਜਾ, ਦਿਲ ਨੇ ਤਾਂ ਕਰ ਹੀ ਜਾਣਾ।
ਦਿਲ ਤਾਂ ਪਾਗਲ ਹੈ।
ਇਹ ਹੁਣ ਸਾਨੂੰ
ਇਹ ਨਾ ਤਾਂ ਗਾਣਾ ਲੱਗਦਾ ਨਾ ਰੈਪ ਲੱਗਦਾ।
ਕਰਨ ਔਜਲਾ ਜੀ ਨੂੰ ਵੀ ਪੁੱਛਣਾ ਪੈਣਾ ਹਨਾ ਵੀ ਉਹਨਾਂ ਨੇ ਕਦੋਂ ਗਾਇਆ ਸੀ ਇਹ ਗਾਣਾ।
ਇਹ ਮਰਾਊ ਭਿੜਾ ਭਿੜਾ ਕੇ ਸਿੰਗਰਾਂ ਨੂੰ।
ਕੋਈ ਗੱਲ ਨਹੀਂ ਮੈਡਮ ਜੀ, ਪੁੱਛ।
ਮੈਨੂੰ ਤਾਂ ਲੱਗਾ ਸ਼ਾਇਦ ਕੀੜਾ ਸਿਰਫ ਸਬਜ਼ੀਆਂ 'ਚ ਹੁੰਦਾ। ਬਿੱਲੂ ਰਾਮਗੜ੍ਹੀਆ ਦੀ ਆਤਮਾ ਤੇਰੇ ਵਿੱਚ ਆਈ ਲੱਗਦੀ ਹੈ। ਬਾਈ, ਕਿਹੜਾ ਕੀੜਾ ਜਿਹੜਾ ਤੈਨੂੰ ਟਿਕਣ ਨਹੀਂ ਦਿੰਦਾ? ਲਹਿਗਾ ਗੈਂਗ। ਜਦੋਂ ਮਾਲ ਤੇਜ਼ ਹੋਵੇ। ਮਾਲ ਦਾ ਕਮਾਲ, ਅੱਜ ਦੀ ਜਨਤਾ ਦਾ ਹਾਲ ਇਹ ਹੈ ਮਾਲ ਦਾ ਕਮਾਲ।
ਭਾਬੀ ਮੇਰੀ ਉਮਰ ਨਿਆਣੀ, ਮੁੰਡਾ ਤੁਸੀਂ ਵੈਲੀ ਲੱਭਿਆ।
ਭਾਬੀ ਮੇਰੀ ਉਮਰ ਨਿਆਣੀ, ਮੁੰਡਾ ਤੁਸੀਂ ਬੁੱਢਾ ਲੱਭਿਆ।
ਮੰਗ ਕੇ ਮੈਨੂੰ ਵੈਲੀ
ਮੁੰਡਾ ਕੁਝ ਜ਼ਿਆਦਾ ਹੀ ਛੋਟੀ ਉਮਰ ਦਾ ਲੱਭ ਲਿਆ।
ਡੱਟਣਾ ਕਿਹੜਾ ਤੂੰ
ਮੇਰੇ ਵੱਲੋਂ ਲੱਖ ਦੀਆਂ ਲਾਹਣਤਾਂ, ਸਾਰੇ ਪਾਵੋ ਲਾਹਣਤਾਂ ਦਾ ਸ਼ਗਨ।
ਵੈਰ ਨੀ ਕੱਢਿਆ।
ਕੀ ਲੋੜ ਸੀ ਵਿਆਹ ਤੇ ਖਰਚਾ ਕਰਨ ਦੀ, ਭੋਗ ਤੇ ਇਕੱਠ ਹੀ ਕਰ ਲੈਂਦੇ।
ਉਹ ਭਾਬੀ ਉਹਦਾ ਭਾਬੀ ਉਹਦਾ ਸਾਕ ਮੋੜਦੀ ਨੀ, ਮੁੰਡਾ ਰੱਖਦਾ ਅੱਖਾਂ
ਵੈਲੀ ਨਹੀਂ, ਇਹ ਤਾਂ ਤੂੰ ਹੀ ਬੁੱਢਾ ਲੱਭਿਆ।
ਅੱਖਾਂ ਖੜੀਆਂ। ਉਹ ਖਾਲਸਾ।
ਇਹਨਾਂ ਦਾ ਇੱਕ ਵੱਖਰਾ ਦੇਸ਼ ਬਣਾ ਕੇ ਉੱਪਰ ਬੰਬ ਸੁੱਟ ਦਿਓ। ਜੇ ਅਕਬਰ ਦਾ ਸਲੀਮ ਜਿਉਂਦਾ ਹੁੰਦਾ, ਉਹਨੇ ਸਲਫਾਸ ਖਾ ਕੇ ਮਰ ਜਾਣਾ ਅਨਾਰਕਲੀ ਵੇਖ ਕੇ।
ਅਨਾਰਕਲੀ ਡਿਸਕੋ।
ਉਹ ਤੇਰੀ ਭੈਣ ਦੀ ਛਿੱਕੀ। ਇਹਨਾਂ ਦੀ ਆਬਾਦੀ ਦਿਨੋਂ ਦਿਨ ਵੱਧ ਹੀ ਰਹੀ ਹੈ, ਸਰਕਾਰ ਨੂੰ ਸੋਚਣਾ ਚਾਹੀਦਾ ਇਹਨਾਂ ਬਾਰੇ। ਇਹ ਹਾਂ ਪਚਾਸੀ ਲੱਖ ਜੂਨ।
ਭੁਲੇਖੇ ਕੱਢ ਜਾਂਦੀਆਂ
ਬਿਨਾਂ ਮੇਕਅਪ ਤੋਂ ਦੰਦਾਂ 'ਚ ਰਾਤ ਦਾ ਫਸਿਆ ਸਾਗ ਵੀ ਦਿਖ ਰਿਹਾ ਸੀ।
ਨੇ, ਮਾੜਾ
ਧੋਖਾ ਤਾਂ ਦਸਤੂਰ ਹੋ ਗਿਆ ਬੁੜੀਆਂ ਨਾਰਾਂ ਦਾ।
ਚਿਹਰਾ ਪੜਨਾ
ਬਿਊਟੀ ਪਾਰਲਰ ਬੰਦ ਕਰੋ, ਮੁਰਦਾਬਾਦ।
ਔਖਾ ਏ ਦੂਰੇ
ਭਾਪੇ ਨੂੰ ਘੱਲ ਇਹਦੇ ਕੋਲ।
ਕਿਰਦਾਰਾਂ ਦਾ।
ਨਰਕਾਂ 'ਚ ਵੀ ਥਾਂ ਨਹੀਂ ਮਿਲਣੀ ਪਾਪੀਓ।
ਧੋਖਾ ਤਾਂ ਦਸਤੂਰ
ਇਹਨਾਂ ਲਈ ਅਲੱਗ ਤੇਲ ਗਰਮ ਹੋ ਰਿਹਾ ਨਰਕਾਂ 'ਚ।
ਹੋ ਗਿਆ
ਬਾਕੀ ਤਾਂ ਸਭ ਠੀਕ ਹੈ, ਆਂਟੀ ਦੇ ਦੰਦ ਕਿਵੇਂ ਬਦਲ ਦਿੱਤੇ? ਪਿਆਰ ਇੰਨਾ ਨਹੀਂ ਫੁੱਦੂ ਹੁੰਦਾ। ਮਨ ਤਾਂ ਕਰ ਰਿਹਾ ਸਾਲੇ ਦੇ ਇੱਟ ਮਾਰਾਂ ਫੋਨ ਦੇ ਅੰਦਰ ਵੜ ਕੇ।
ਜੇ ਮੈਂ
ਕੂਲਿਪ ਤਾਂ ਕੱਢ ਦੇ। ਅੱਜ ਕੱਲ੍ਹ ਕਾਲਿਆਂ ਦਾ ਟ੍ਰੈਂਡ ਚੱਲਦਾ। ਭੇਡਾਂ ਗੂੰ ਤੇ ਹੀ ਡਿੱਗਦੀਆਂ ਨੇ।
ਜੇ ਮੈਂ ਬੁਲਾਵਾਂ
ਚੰਗੀ ਫਸਲ ਨੂੰ ਕੀੜੇ ਹੀ ਖਾਂਦੇ ਆ ਬਾਈ।
ਨਾ ਭਰਾਵਾ, ਕੁੜੀ ਫਿਲਟਰ ਨਾਲ ਚਿੱਟੀ ਹੋਈ ਤੇ ਸਾਲਾ ਮੁੰਡਾ ਫਿਲਟਰ ਲਾ ਕੇ ਵੀ ਧੁੰਦਲਾ ਨਜ਼ਰ ਆ ਰਿਹਾ।
ਜਰਾ ਤੂੰ ਵੇਖ ਕਹੀਂ ਨਾ ਫੇਕ ਕਹਿੰਦੀ
ਪਤਾ ਨਹੀਂ ਕਿਹੜੀ ਔਖੀ ਘੜੀ ਵਿੱਚ ਪੈਦਾ ਹੋ ਗਏ ਸਾਲੇ ਘਾਚੂ ਮਾਚੂ ਜਿਹੇ।
ਮੈਂ ਨਾ ਆਟਾ ਗੁੰਨਾ।
ਆ ਚੱਕ ਅੱਖ
ਲਿਖਾਰੀ ਨੀਟੂ ਸ਼ਟਰਾਂ ਵਾਲਾ।
ਤੇ ਆ ਚੱਕ ਚੁੰਮਾ।
ਗਾਣਾ ਲਿਖਣ ਵਾਲੇ ਨੂੰ ਮੇਰੇ ਵੱਲੋਂ ਲੱਖ ਦੀ ਲਾਹਨਤ।
ਅੱਜ ਹੈਗਾ ਵੀਰਵਾਰ, ਕੱਲ ਨੂੰ ਹੈਗਾ ਜੁੰਮਾ।
ਸਾਲੀ ਆਵਾਜ਼ ਜਿੱਦਾਂ ਸਪੀਕਰ ਵਿੱਚ ਸੂਏ ਮਾਰੇ ਹੁੰਦੇ ਆ।
ਭਾਬੀ ਨੇ ਪਾਈਆਂ ਹੋਣ ਸੀਲਮੇ
ਇੰਨੀਆਂ ਚੋਰੀਆਂ ਹੁੰਦੀਆਂ ਨੇ, ਇਹਨਾਂ ਦਾ ਫੋਨ ਨਹੀਂ ਖੋਹ ਸਕਦਾ ਕੋਈ।
ਚ ਤੁਮਾ। ਭਾਬੀ ਨੇ ਪਾਈਆਂ ਹੋਣ ਸੀਲਮੇ ਚ ਤੁਮਾ।
ਮਿਊਜ਼ਿਕ ਦੀ ਬੇਇੱਜ਼ਤੀ ਕਰ ਦਿੱਤੀ ਚਵਲਾਂ ਨੇ।
ਆ ਚੱਕ ਅੱਖ ਤੇ ਆ ਚੱਕ ਚੁੰਮਾ। ਅੱਜ ਹੈਗਾ ਵੀਰਵਾਰ,
ਇਹ ਗਾਣਾ ਲਿਖਣ ਤੋਂ ਬਾਅਦ ਨੀਟੂ ਸ਼ਟਰਾਂ ਵਾਲੇ ਨੇ ਕਲਮ ਵੀ ਤੋੜ ਦਿੱਤੀ।
ਕੱਲ ਨੂੰ ਹੈਗਾ ਜੁੰਮਾ।
ਅੱਧੀ ਰਾਤੀ ਜਦੋਂ ਮੈਂ ਫਰਸ਼ ਤੇ ਸੁੱਤੀ, ਭਾਬੀ ਨੇ ਪਾਤੀ
ਚੰਗੀ ਧੀ ਆ, ਮਾਂ ਨੂੰ ਭਾਬੀ ਕਹੀ ਜਾਂਦੀ ਤੇ ਪਿਓ ਨੂੰ ਭਾਜੀ।
ਮੇਰੇ ਮਗਰ ਸੀ ਕੁੱਤੀ, ਪਿੱਛੇ ਮੇਰੇ ਕੁੱਤੀ ਤੇ ਮੈਂ ਮੂਰੇ ਘੁੰਮਾ।
ਧੰਨ ਜਿਗਰਾ ਮਿਊਜ਼ਿਕ ਵਾਲੇ ਦਾ, ਜਿਹਨੇ ਜਾਨ ਤੇ ਖੇਡ ਕੇ ਮਿਊਜ਼ਿਕ ਬਣਾਇਆ।
ਆ ਚੱਕ ਅੱਖ ਤੇ ਆ ਚੱਕ
ਇਹਨਾਂ ਦੀ ਦਵਾਈ ਚੱਲਦੀ।
ਚੁੰਮਾ। ਅੱਜ ਹੈਗਾ ਵੀਰਵਾਰ, ਕੱਲ ਨੂੰ ਹੈਗਾ।
ਜੁੱਤੀ ਫੇਰਨ ਵਾਲੇ ਤਿੰਨ ਦਬਾਓ, ਗਾਲ ਕੱਢਣ ਵਾਲੇ ਪੰਜ ਦਬਾਓ, ਦੋਵੇਂ ਕੰਮ ਲਈ ਦਸ ਦਬਾਓ। ਡਰੋ ਨਾ ਮਿੱਤਰੋ, ਟੈਂਪੂ ਹੀ ਆ। ਸਾਡੇ ਤਾਂ ਮਾਲਵੇ ਵਿੱਚ ਇਹਨਾਂ ਨੂੰ ਟੈਂਪੂ ਕਹਿੰਦੇ ਨੇ, ਤੁਸੀਂ ਦੱਸੋ। ਇੱਕ ਹੋਰ ਦਰਿਆ ਟੈਂਪੂਆਂ ਦਾ ਚੱਲ ਪਿਆ। ਇਹਦੇ ਇਲਾਜ ਤਾਂ ਚਾਈਨਾ ਵਾਲੇ ਕਰਨਗੇ, ਇਹਨਾਂ ਦਾ ਚਾਰ ਦਿਨ ਚਾਈਨਾ ਦੇ ਬਾਰਡਰ ਤੇ ਛੱਡ ਦੋ। ਪਹਿਲਾਂ ਚੁਰਾਸੀ ਲੱਖ ਜੂਨ ਸੀ, ਹੁਣ ਇੱਕ ਹੋਰ ਵੱਧ ਗਈ ਆ। ਭੈਣ ਦਾ ਲੌੜਾ ਏ ਆਡੀ ਸਤਿੰਦਰ ਸਰਤਾਜ ਦੀ ਫੀਲਿੰਗ ਲੈਂਦਾ।
ਸਾਲਾ ਕਿਵੇਂ ਬਾਂਦਰ ਵਾਂਗੂ ਟੱਪੀ ਜਾਂਦਾ ਔਂਤਰਾ ਰੰਨ ਜਨਾਨਾ। ਉਹ ਵੀ ਸੋਚਦੀ ਹੋਣੀ ਆ ਕਿ ਕਿਹੜੇ ਘੂਸੇ ਦੇ ਪੱਲੇ ਪੈ ਗਈ ਹਾਂ। ਜਨਾਨੀ ਪਤਾ ਨਹੀਂ ਕਿਹੜੀ ਗੱਲੋਂ ਚੁੱਪ ਆ, ਨਹੀਂ ਹਰਕਤਾਂ ਲੱਤਾਂ ਖਾਣ ਵਾਲੀਆਂ ਇਹਦੀਆਂ। ਵਿਆਹ ਹੋਇਆ ਹੁਣ ਤਾਂ ਤਲਾਕ ਦੀ ਤਿਆਰੀ ਆ। ਕੁੜੀ ਵੀ ਕਹਿੰਦੀ ਹੋਣੀ ਲੱਗਦਾ ਟੈਂਪੂ ਹੀ ਆ। ਕੁੜੀ ਨੇ ਵਿਚੋਲੇ ਤੇ ਚਾਰ ਸੌ ਵੀਹ ਦਾ ਕੇਸ ਦਰਜ ਕਰਾਤਾ ਹੋਊ। ਕੁੜੀ ਵੀ ਸੋਚਦੀ ਹੋਣੀ ਸਾਲਾ ਘੂਸਾ ਪੱਲੇ ਪੈ ਗਿਆ। ਸਾਰੇ ਘੂਸੇ ਪੰਜਾਬ 'ਚ ਹੀ ਆ। ਹਰਕਤਾਂ ਘੂਸੇ ਵਾਲੀਆਂ, ਫੀਲਿੰਗ ਮੂਸੇ ਵਾਲੀਆਂ। ਮੈਨੂੰ ਲੱਗਦਾ ਵਿਆਹ ਮਗਰੋਂ ਹੋਇਆ ਹੋਣਾ, ਤਲਾਕ ਪਹਿਲਾਂ ਹੋ ਗਿਆ ਹੋਣਾ ਇਹਦਾ। ਬਿਨਾਂ ਚਿੱਤੜਾਂ ਵਾਲਾ ਡਾਂਸਰ, ਲੱਛੂ ਬਾਂਦਰ।